ਕੋਈ ਕਹਿੰਦਾ ਡੰਡਾ ਚੱਕ ਲਓ ਜੀ। ਉਹ ਪੜ੍ਹੇ ਲਿਖੇ ਐਜੂਕੇਟਿਡ ਬੱਚੇ ਆ ਸਾਡੇ, ਉਹਨਾਂ ਨੂੰ ਅਸੀਂ ਹਥਿਆਰ, ਉਹਨਾਂ ਨੂੰ ਧਰਨੇ, ਉਹਨਾਂ ਨੂੰ ਭੁੱਖ ਹੜਤਾਲਾਂ ਤੇ ਬਿਠਾਉਣਾ? ਸਾਡੇ ਮਾਸੂਮ ਸਾਡੀਆਂ ਭੈਣਾਂ, ਬੱਚੇ ਸਾਡੇ, ਅਸੀਂ ਕਾਹਦੇ ਲਈ ਬੈਠੇ ਹਾਂ ਤੁਹਾਡੇ ਲਈ? ਇਸ ਕਰਕੇ ਬਿਲਕੁਲ ਇਹ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਦੋ ਤਿੰਨ ਦਿਨ ਤੁਹਾਨੂੰ ਤਕਲੀਫ ਹੋਈ ਹੈ ਉਹਦੇ ਲਈ ਵੀ, ਪਰ ਬਿਲਕੁਲ ਸਾਫ਼ ਤੌਰ ਤੇ ਇਹ ਕਲੀਅਰ ਕੱਟ ਜਿਹੜਾ ਹੈ ਉਹ ਆਰਡਰ ਆ ਜਾਏਗਾ। ਬਿਲਕੁਲ ਵੀ ਇਹ 'ਚ ਕੋਈ ਕਿੰਤੂ ਪਰੰਤੂ ਨਹੀਂ। ਜਿਵੇਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੱਲਦੀ ਸੀ, ਪੰਜਾਬ ਵਾਲੇ punjabi ਹੀ ਉਹਨੂੰ ਚਲਾਉਣਗੇ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। ਪੰਜਾਬ ਯੂਨੀਵਰਸਿਟੀ ਤੇ ਮੈਂ ਗੱਲ ਕਰਨ ਜਾ ਰਿਹਾ। ਜਦੋਂ ਦੇ ਸਾਡੇ ਲੀਡਰ nrindermodi ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਤੇ ਮੇਰੇ ਲੀਡਰ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਇਸੇ ਕਰਕੇ ਤਾਂ ਮੈਨੂੰ ਉਹਨਾਂ ਨੇ ਆਪਣੇ ਕੈਬਨਿਟ 'ਚ ਲਿਆ ਹੋਇਆ, ਮਿਨਿਸਟਰੀ 'ਚ ਲਿਆ ਹੋਇਆ ਵੀ ਕੋਈ ਵੀ ਪੰਜਾਬ ਦੀ ਗੱਲ ਹੋਵੇ, ਉਹਦੇ ਵਿੱਚ ਕੋਈ ਐਸੀ ਗੱਲ ਕਿੰਤੂ ਪਰੰਤੂ ਨਾ ਹੋਵੇ। ਮੈਂ ਇਹ ਕਲੀਅਰ ਗੱਲ ਪਹਿਲਾਂ ਸਭ ਤੋਂ ਕਰ ਦਵਾਂ ਵੀ ਬਿਲਕੁਲ ਜੋ ਪੰਜਾਬ ਯੂਨੀਵਰਸਿਟੀ ਦੇ ਜਿਵੇਂ ਪਹਿਲਾਂ ਸੀ, ਉਸੇ ਤਰੀਕੇ ਨਾਲ ਅੱਜ ਸ਼ਾਮ ਨੂੰ, ਅੱਜ ਕੁਝ ਚਿਰ ਬਾਅਦ ਜਾਂ ਸਵੇਰ ਤੱਕ ਬਿਲਕੁਲ ਕਲੀਅਰ ਆਰਡਰ ਦੁਬਾਰਾ ਜਾਰੀ ਹੋ ਜਾਣਗੇ। ਪਹਿਲਾਂ ਵੀ ਹੋ ਗਏ ਸੀ ਨੋਟੀਫਿਕੇਸ਼ਨ, ਪਰ ਇੱਕ ਤੋਂ ਬਾਅਦ ਲੈਟਰ ਆਈ ਜਿਹਨਾਂ ਨਾਲ ਕਨਫਿਊਜ਼ਨ ਹੋ ਗਈ। ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਸਾਰੀ ਸਾਡੀ BJP ਲੀਡਰਸ਼ਿਪ ਨੇ ਕੱਲੇ ਕੱਲਿਆਂ ਨੇ ਲੀਡਰਸ਼ਿਪ ਨਾਲ ਗੱਲ ਕੀਤੀ ਤੇ ਮੈਂ ਕਿਉਂਕਿ ਦੋ ਤਿੰਨ ਦਿਨ ਸਿਰਫ ਇਲੈਕਸ਼ਨਾਂ 'ਚ ਸੀ।